ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਜੋ ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਇੱਕ ਖਬਰ ਚੱਲ ਰਹੀ ਆ ਕਿ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਅਧੀਨ ਪੈਂਦੇ ਥਾਣਾ ਸਿੱਧਵਾਂ ਬੇਟ ਵਿਖੇ, ਜਿੱਥੋਂ ਦਾ ਇੱਕ ਮਾਲ ਮੁਨਸ਼ੀ ਸੀ ਗੁਰਦਾਸ ਸਿੰਘ, ਉਸ ਤੇ ਵੱਡੇ ਗਬਨ ਦਾ ਦੋਸ਼ ਲੱਗਾ ਤੇ ਉਸ ਦੇ ਖਿਲਾਫ ਉਸੇ ਥਾਣੇ ਵਿੱਚ ਮਾਮਲਾ ਵੀ ਦਰਜ ਕਰ ਲਿਆ ਗਿਆ। ਤੇ ਇਸ ਖਬਰ ਨੂੰ ਵੱਖ-ਵੱਖ ਅਖਬਾਰਾਂ ਨੇ, ਵੱਖ-ਵੱਖ ਚੈਨਲਾਂ ਨੇ ਜਨਤਕ ਕੀਤਾ ਸੀ ਤੇ ਮਾਮਲੇ ਬਾਰੇ ਦੱਸਿਆ ਵੀ ਸੀ। ਪਰ ਫਿਰ ਵੀ ਕਈ ਦਰਸ਼ਕਾਂ ਦੇ ਜਿਹੜੇ ਵੱਡੀ ਗਿਣਤੀ ਵਿੱਚ ਜਿਹੜੇ ਫੋਨ ਆ ਰਹੇ ਆ ਵੀ ਬਾਈ ਜੀ, ਅਸਲ ਮਾਮਲਾ ਦੱਸਿਆ ਜਾਵੇ, ਉਹਦੇ ਤੇ ਪਰਚਾ ਕਿਉਂ ਹੋਇਆ, ਕਿੰਨੀ ਰਕਮ ਸੀ ਜਾਂ ਉਹਨੇ ਕਿਸ ਚੀਜ਼ ਦਾ ਗਬਨ ਹੋਇਆ, ਉਹ ਸਾਰੇ ਮਾਮਲੇ ਬਾਰੇ ਜਾਣਕਾਰੀ ਲੋਕ ਲੈਣ ਵਾਸਤੇ ਫੋਨ ਆ ਰਹੇ ਆ। ਭਾਵੇਂ ਅਸੀਂ ਫੋਨ ਕਰਨ ਵਾਲੇ ਸਤਿਕਾਰਯੋਗ ਸਾਥੀਆਂ ਨੂੰ ਅਸੀਂ ਮਾਮਲੇ ਬਾਰੇ ਦੱਸ ਦਿੱਤਾ, ਪਰ ਫਿਰ ਵੀ ਜਿਹੜੇ ਦਰਸ਼ਕਾਂ ਦੇ ਹਜੇ ਤੱਕ ਉਹਨਾਂ ਚੈਨਲਾਂ ਨੂੰ ਜਾਂ ਉਹਨਾਂ ਵੱਖ-ਵੱਖ ਅਖਬਾਰਾਂ ਨੂੰ ਹਜੇ ਤੱਕ ਨਹੀਂ ਦੇਖਿਆ ਹੋਊਗਾ, ਅਸੀਂ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਈਏ ਕਿ 2023 ਦੇ ਵਿੱਚ ਸੀਆਈਏ ਸਟਾਫ ਨੇ ਇੱਕ ਤਿੰਨ ਮੈਂਬਰੀ ਗਰੋਹ ਨੂੰ ਜਿਹੜਾ ਕਾਬੂ ਕੀਤਾ ਸੀ ਤੇ ਉਹਨਾਂ ਦੇ ਕੋਲੋਂ ਜਾਅਲੀ ਨੰਬਰ ਪਲੇਟਾਂ, ਦੋ ਪਿਸਤੌਲ, 270 ਬੋਰੀਆਂ ਡੋਡਿਆਂ ਦੀਆਂ, ਜਿਹਨੂੰ ਪੋਸਤ ਕਹਿੰਦੇ ਆ, ਤੇ 1 ਕਰੋੜ 25 ਲੱਖ ਰੁਪਏ ਦੀ ਜਿਹੜੀ ਨਕਦੀ ਜਿਹੜੀ ਆ ਡਰੱਗ ਮਨੀ ਬਰਾਮਦ ਕੀਤੀ ਸੀ। ਤੇ ਉਹ ਪਰਚਾ ਸਿੱਧਵਾਂ ਬੇਟ ਦੇ ਥਾਣੇ ਵਿੱਚ ਦਰਜ ਕੀਤਾ ਗਿਆ ਸੀ। ਤੇ ਜਿਹੜਾ ਇੱਥੋਂ ਦਾ ਮਾਲ ਮੁਨਸ਼ੀ ਆ ਮਾਲਖਾਨੇ ਦਾ ਗੁਰਦਾਸ ਸਿੰਘ, ਕਿਉਂਕਿ ਉਹਦੀ ਅਹਿਮ ਜ਼ਿੰਮੇਵਾਰੀ ਸੀ, ਕਿਉਂਕਿ ਉੱਥੇ ਇਕੱਲਾ ਇਹ ਸਮਾਨ ਨਹੀਂ ਸੀ ਪਿਆ, ਹੋਰ ਵੀ ਕਾਫੀ ਜਿਹੜਾ ਹੋਰ ਸਮਾਨ ਜਿਹੜਾ ਵੱਖ-ਵੱਖ ਕੇਸਾਂ ਦੇ ਅਧੀਨ ਪਿਆ ਹੁੰਦਾ, ਉਹ ਸਮਾਨ ਪਿਆ, ਉਸ ਮਾਲ ਮੁਨਸ਼ੀ ਦੀ ਜਿਹੜੀ ਆ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਤੇ ਪਤਾ ਲੱਗਾ ਕਿ ਜਦੋਂ ਉਹ ਰਿਕਾਰਡ ਨੂੰ ਅਦਾਲਤ ਵਿੱਚ ਪੇਸ਼ ਕਰਨਾ ਸੀ ਤੇ ਉਹ ਮਾਲਖਾਨੇ ਦਾ ਮੁਨਸ਼ੀ ਉਹ ਰਿਕਾਰਡ ਜਿਹੜਾ ਪੇਸ਼ ਨਹੀਂ ਕਰ ਸਕਿਆ। ਤੇ ਜਦੋਂ ਉੱਚ ਅਧਿਕਾਰੀਆਂ ਨੂੰ ਪਤਾ ਲੱਗਿਆ ਕਿ ਉਹਦੇ ਵਿੱਚ ਉਹ ਮਨੀ ਨਹੀਂ ਸੀ, ਸੀਲਾਂ ਟੁੱਟੀਆਂ ਹੋਈਆਂ ਸੀ। ਤੇ ਦਰਸ਼ਕੋ, ਪਤਾ ਲੱਗਿਆ ਵੀ ਇਹ ਜਿਹੜਾ ਮਾਲਖਾਨੇ ਦਾ ਮੁਨਸ਼ੀ ਗੁਰਦਾਸ ਸਿੰਘ ਸੀਗਾ, ਇਹ ਜੂਆ ਖੇਡਣ ਦਾ ਆਦੀ ਸੀ। ਇਸ ਵਿਅਕਤੀ ਨੇ ਪਤਾ ਲੱਗਾ ਵੀ ਹੌਲੀ ਹੌਲੀ ਉਹਦੀਆਂ ਸੀਲਾਂ ਜਿਹੜੀਆਂ ਪਿਘਲਾ ਕੇ ਉਹ ਤੋਂ ਪੈਸੇ ਕੱਢ ਲੈਂਦਾ ਸੀ ਤੇ ਆਪਣੀਆਂ ਨਵੀਆਂ ਸੀਲਾਂ ਹੋਰ ਲਾ ਦਿੰਦਾ ਸੀ। ਤੇ ਇਹਨੇ ਹੌਲੀ ਹੌਲੀ ਕਰਕੇ ਜਿਹੜੀ ਆ ਪਤਾ ਲੱਗਾ ਵੀ 1 ਕਰੋੜ 25 ਲੱਖ ਦੀ ਜਿਹੜੀ ਡਰੱਗ ਮਨੀ ਆ, ਉਹ ਜੂਏ 'ਚ ਉਡਾ ਦਿੱਤੀ ਗਈ।
ਕਿਉਂਕਿ ਪਤਾ ਉਦੋਂ ਲੱਗਿਆ ਜਦੋਂ ਜਿਹੜਾ ਰਿਕਾਰਡ ਅਦਾਲਤ ਵਿੱਚ ਪੇਸ਼ ਕਰਨਾ ਸੀ ਤੇ ਅਦਾਲਤ 'ਚ ਇਹ ਰਿਕਾਰਡ ਪੇਸ਼ ਨਹੀਂ ਕੀਤਾ ਗਿਆ, ਜਿਸ ਕਰਕੇ ਇਹਦਾ ਪਰਦਾ ਖੁੱਲ੍ਹ ਗਿਆ। ਤੇ ਦਰਸ਼ਕੋ, ਜਦੋਂ ਜਾਂਚ ਪੜਤਾਲ ਹੋਈ ਤਾਂ ਇਹਨੇ ਆਪਣਾ ਗੁਨਾਹ ਵੀ ਜਿਹੜਾ ਕਬੂਲਿਆ ਤੇ ਇਹਦੇ ਚ ਖਿਲਾਫ ਥਾਣਾ ਸਿੱਧਵਾਂ ਬੇਟ ਵਿੱਚ ਜਿਹੜਾ ਪਰਚਾ ਦਰਜ ਕਰ ਲਿਆ ਗਿਆ। ਤੇ ਸਾਡੇ ਨਾਲ ਹੁਣ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਜਿਹੜੇ ਮੁਖੀ ਆ ਇੰਸਪੈਕਟਰ ਹੀਰਾ ਸਿੰਘ ਜੀ, ਉਹ ਇਸ ਸੰਬੰਧੀ ਕੀ ਕਹਿੰਦੇ ਆ, ਪਹਿਲਾਂ ਆਪਾਂ ਉਹ ਗੱਲਬਾਤ ਕਰਦੇ ਆ, ਉਹ ਕੀ ਕਹਿੰਦੇ ਆ, ਉਸ ਤੋਂ ਬਾਅਦ ਆਪਾਂ ਫੇਰ ਗੱਲਬਾਤ ਕਰਦੇ ਦੱਸਦੇ ਹਾਂ ਵੀ ਅਸਲ ਉਸ ਤੋਂ ਬਾਅਦ ਕੀ ਹੋਇਆ ਸੀਗਾ। ਆ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮਾਨਯੋਗ ਇੰਸਪੈਕਟਰ ਹੀਰਾ ਸਿੰਘ ਜੀ। ਦਰਸ਼ਕੋ, ਜੋ ਅੱਜ ਸਵੇਰ ਦੀ ਇੱਕ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਆ ਕਿ ਪੁਲਿਸ ਥਾਣਾ ਸਿੱਧਵਾਂ ਬੇਟ ਦਾ ਜਿਹੜਾ ਮੁਨਸ਼ੀ ਮਾਲਖਾਨੇ ਦਾ, ਉਹਦੇ ਵੱਲੋਂ ਵੱਡਾ ਗਬਨ ਕੀਤਾ ਗਿਆ ਤੇ ਦੱਸਿਆ ਗਿਆ ਵੀ ਕੁਝ ਕਾਫੀ ਜ਼ਿਆਦਾ ਨਕਦੀ ਸੀ ਤੇ ਕੁਝ ਜਿਹੜਾ ਸੋਨਾ ਜਿਹੜਾ ਵਾ ਗਬਨ ਕੀਤਾ ਗਿਆ ਤੇ ਜਿਹਦੇ ਦੇ ਖਿਲਾਫ ਪਤਾ ਲੱਗਾ ਵੀ ਮੁਕੱਦਮਾ ਵੀ ਦਰਜ ਹੋ ਗਿਆ। ਤੇ ਉਸ ਸੰਬੰਧੀ ਜਾਣਕਾਰੀ ਲਈ ਅਸੀਂ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਇੰਸਪੈਕਟਰ ਹੀਰਾ ਸਿੰਘ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
Thank you ਜੀ।
ਸਰ, ਇਸ ਸੰਬੰਧੀ ਜਾਣਕਾਰੀ ਦਿਓ ਵੀ ਜਿਹੜੀ ਆ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਆ ਕਿ ਜਿਹੜਾ ਤੁਹਾਡੇ ਥਾਣੇ ਦਾ ਮੁਨਸ਼ੀ ਆ, ਉਹਦੇ ਵੱਲੋਂ ਵੱਡਾ ਜਿਹੜਾ ਕਰੋੜਾਂ ਰੁਪਈਆ ਦਾ ਜਿਹੜਾ ਗਬਨ ਕੀਤਾ ਗਿਆ ਤੇ ਕੋਈ ਜੁਐਲਰੀ ਵੀ ਜਿਹੜੀ ਆ ਉਹ ਗਬਨ ਕੀਤੀ ਗਈ ਆ, ਉਸ ਸੰਬੰਧ ਵਿੱਚ ਕੀ ਜਾਣਕਾਰੀ ਦਿੰਦੇ ਆ ਜੀ?
ਮੈਂ ਤੁਹਾਨੂੰ ਆਪਣੇ ਤੁਹਾਡੇ ਮਾਧਿਅਮ ਨਾਲ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਕੱਲ੍ਹ ਸਾਡੇ ਸ਼ਾਮੀ ਇੱਕ FIR ਦਰਜ ਹੋਈ ਹੈ ਜੀ, 264/25 ਜੀ। ਸਾਡਾ ਜਿਹੜਾ ਮਾਲਖਾਨਾ ਮੁਨਸ਼ੀ ਹੈ ਕਾਂਸਟੇਬਲ ਗੁਰਦਾਸ, ਸੀਨੀਅਰ ਸਿਪਾਹੀ ਹੈ ਜੀ, ਉਹਦੇ 'ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜੀ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਹੈ ਜੀ।
ਸਰ, ਕਿਸ ਰਿਲੇਟਡ ਮੁਕੱਦਮਾ ਦਰਜ ਕੀਤਾ ਗਿਆ ਜੀ?
ਇੱਕ ਨਾ ਸਾਡਾ ਤੁਹਾਡੇ ਧਿਆਨ 'ਚ ਲਿਆ ਦਿਆਂ ਜੀ, 249/23 ਮੁਕੱਦਮਾ ਸੀਗਾ ਜੋ ਜਿਹਦੇ ਵਿੱਚ ਉਕਤ ਮੁਕੱਦਮੇ ਦਾ ਮਾਲ ਮੁਕੱਦਮਾ ਪੇਸ਼ ਅਦਾਲਤ ਕੀਤਾ ਗਿਆ ਸੀਗਾ, ਜਿਹਦੇ ਤੇ ਜੱਜ ਸਾਹਿਬ ਦੀਆਂ ਸੀਲਾਂ ਲੱਗੀਆਂ ਸੀਗੀਆਂ। ਜਦੋਂ ਉੱਥੇ ਜਾ ਕੇ ਦੇਖਿਆ ਕਿ ਇਹ ਮੁਕੱਦਮਾ ਉਹਦੇ ਵਿੱਚ ਉਕਤ ਮੁਕੱਦਮੇ ਦੀ ਜਿਹੜੀ ਮਨੀ ਸੀਗੀ, ਡਰੱਗ ਮਨੀ ਸੀਗੀ ਜੋ, ਉਹ ਗਾਇਬ ਸੀਗੀ ਜੀ।
ਜੀ, ਕਿੰਨੀ ਕੁ ਮਨੀ ਸੀਗੀ ਜਿਹੜੀ ਗਾਇਬ ਹੈ ਜੀ?
ਉਹ ਕਰੀਬ 1 ਕਰੋੜ 25 ਲੱਖ ਦੇ ਰਿਗਾਰਡਿੰਗ ਸੀ।
ਜੀ।
ਜੀ।
ਸੋਨਾ ਵੀ ਸੀ ਸਰ ਕੁਝ?
ਸੋਨੇ ਦਾ ਉਹ ਸਾਡੀ ਨਾ ਕਮੇਟੀ ਗਠਿਤ ਹੋ ਗਈ ਹੈ, ਉਹਦੇ 'ਚ ਉਹ ਮੁਕੱਦਮੇ 'ਚ ਸੋਨੇ ਦਾ ਸੋਨਾ ਉਹਦਾ ਉਹ ਮੁਕੱਦਮੇ 'ਚ ਉਹ ਸੋਨੇ ਦਾ ਵੈਰੀਫਾਈ ਕੀਤਾ ਜਾਊਗਾ ਜੀ।
ਸਰ, ਇਹ ਗਬਨ ਦਾ ਕਿੱਦਾਂ ਪਤਾ ਲੱਗਦਾ ਜੀ ਫਿਰ?
ਇਹ ਪਤਾ ਲੱਗਦਾ ਕਿ ਸਾਨੂੰ ਪਤਾ ਲੱਗਿਆ ਕਿ ਜਦੋਂ ਉੱਥੇ ਇਹ ਮਾਲ ਮੁਕੱਦਮਾ ਲੈ ਕੇ ਗਿਆ ਤੇ ਜਸ ਉਹ ਜਿਹੜੇ ਡੱਬੇ ਸੀਗੇ ਸੀਲ ਬੰਦ ਸੀਗੇ, ਉਹ ਖਾਲੀ ਸੀਗੇ ਜੀ।
ਸਰ, ਇਹ ਇੱਕੋ ਹੀ ਮੁਕੱਦਮੇ ਦੀ ਡਰੱਗ ਮਨੀ ਸੀ?
ਇਹ ਇੱਕ ਮੁਕੱਦਮਾ ਸੀਗਾ ਜਿਹਦੇ ਆਧਾਰ 'ਤੇ ਇਹਦੇ 'ਤੇ ਮੁਕੱਦਮਾ ਦਰਜ ਕੀਤਾ ਗਿਆ। ਬਾਕੀ ਇੱਕ ਅਫਸਰਾਂ ਵਾਲਾਂ ਵੱਲੋਂ ਕਮੇਟੀ ਗਠਿਤ ਕਰ ਦਿੱਤੀ ਗਈ ਹੈ ਤੇ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਉਹ ਟੀਮ ਬਣਾ ਕੇ ਉਹਦਾ ਦੇਖਿਆ ਜਾਊਗਾ ਕਿ ਕੀ ਕਿਤੇ ਹੋਰ ਹੋਰ ਕੋਈ ਮਾਲ ਮੁਕੱਦਮਾ ਖੁਰਦ-ਬੁਰਦ ਨਾ ਕੀਤਾ ਗਿਆ।
ਅੱਛਾ ਸਰ, ਇਹ ਇਕੱਲਾ ਹੀ ਇੱਕੋ ਹੀ ਵਿਅਕਤੀ ਸੀ ਮੁਨਸ਼ੀ ਜਾਂ ਕੋਈ ਇਹਦੇ ਨਾਲ ਹੋਰ ਵੀ ਭਾਗੀਦਾਰ ਨੇ?
ਸਫਾ ਮਿਸਲ ਤੇ ਹਜੇ ਤੱਕ ਇਹ ਇਹੀ ਆਇਆ ਹੈ ਤੇ ਬਾਕੀ ਵੈਰੀਫਾਈ ਕੀਤਾ ਜਾਊਗਾ ਕਿ ਇਹਦੇ ਨਾਲ ਕਿਸੇ ਮੁਲਾਜ਼ਮ ਦੀ ਸ਼ਮੂਲੀਅਤ ਹੈ ਕਿ ਨਹੀਂ ਹੈ।
ਸਰ, ਇਹ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਹੋਈ ਆ ਜਾਂ ਤੁਸੀਂ ਇਹ ਕਹਿੰਦੇ ਆ ਮੁਕੱਦਮਾ ਦਰਜ ਕੀਤਾ ਗਿਆ ਵਾ, ਇਹ ਤੁਹਾਡੀ ਨੌਲੇਜ ਵਿੱਚ ਕਿਵੇਂ ਹੈ ਕਿ ਹਰ 15 ਦਿਨ ਬਾਅਦ ਤਾਂ ਕਹਿੰਦੇ ਮੁਕੱਦਮੇ ਦਾ ਜੋ ਵੀ ਮਾਲ
ਹੁਣ ਮਾਲ ਮੁਕੱਦਮਾ ਜੇ ਸੀਲ ਬੰਦ ਆ, ਜੱਜ ਦੀ ਮੋਹਰ ਲੱਗੀ ਹੈ, ਉਹ ਤਾਂ ਅਦਾਲਤ 'ਚ ਹੀ ਖੁੱਲ੍ਹਦਾ ਹੈ ਜੀ।
ਜੀ, ਜਾਣੀ ਕਿ ਤੁਹਾਡੇ ਵੱਲੋਂ ਤਾਂ ਇਹ ਜਿਵੇਂ ਮਹੀਨੇ 15 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਕੋਈ
ਜੀ। ਹੁਣ ਮਾਲ ਮੁਕੱਦਮਾ ਸਪੋਜ਼ ਕਰੋ ਕਿ ਬੰਦ ਹੈ, ਸੀਲ ਮੋਹਰ ਲੱਗੀ ਹੈ। ਸਰ, ਤੁਸੀਂ ਦੇਖਿਆ ਹੋਣਾ ਸਾਡੇ ਥਾਣੇ ਦੇ ਬਾਹਰ ਵੀ ਮਾਲ ਮੁਕੱਦਮਾ ਪਿਆ ਹੈ, ਜੋ ਸ਼ਰਾਬ ਅਲਕੋਹਲ ਹੈ ਉਹਨਾਂ 'ਤੇ ਵੀ ਮੋਹਰਾਂ ਲੱਗੀਆਂ ਹੈ।
ਜੀ।
ਉਹ ਤਾਂ ਜੱਜ ਦੀ ਹਾਜ਼ਰੀ ਵਿੱਚ ਹੀ ਚੈੱਕ ਹੁੰਦਾ ਜੀ।
ਇਹ ਮੁਲਾਜ਼ਮ ਜਿਹੜਾ ਸੀਗਾ ਜੀ, ਕਿੱਥੋਂ ਦਾ ਰਹਿਣ ਵਾਲਾ ਸੀਗਾ?
ਇਹਦਾ ਰੈਜ਼ੀਡੈਂਸ ਹੁਣ ਹੈਗਾ ਹੈ ਜੀ ਅਜੀਤ ਨਗਰ, ਜਗਰਾਉਂ ਜੀ।
ਜਗਰਾਉਂ ਜੀ।
ਕਾਫੀ 2007 ਤੋਂ ਇੱਥੇ ਹੈਗਾ ਜੀ।
ਤੇ ਸਰ ਇਹ ਤੇ ਹੁਣ ਠੀਕ ਹੈ।
ਇਹਦੇ ਤੋਂ ਪਹਿਲਾਂ ਹੀ ਪਰਚਾ ਜੀ ਕੋਈ?
ਇਹ ਇਨਵੈਸਟੀਗੇਸ਼ਨ ਕਰ
ਤੇ ਸੋਸ਼ਲ ਮੀਡੀਆ ਦੀ ਖਬਰ ਦੇ ਅਨੁਸਾਰ ਤਾਂ ਇਹ ਵੀ ਪਤਾ ਲੱਗਿਆ ਵੀ ਇਹ ਜਿੰਨੀ ਰਕਮ ਗਬਨ ਕੀਤੀ ਨੇ ਤੇ ਉਹ ਜੂਏ 'ਚ ਹਾਰ ਗਿਆ।
ਇਹ ਆਪਾਂ ਇਹਦੀ ਅਰੈਸਟ ਹੋ ਗਈ ਜੀ। ਹੁਣ ਇਹਨੂੰ ਅੱਜ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਉਹ ਦੇਖਿਆ ਜਾਊਗਾ ਕਿ ਇਹ ਕਿੱਥੇ ਇਹਦੇ ਕੀ ਕੀ ਕੀਤਾ ਇਹਨੇ ਜੀ। Thank you, ਧੰਨਵਾਦ।
ਵੀ ਹੈਗਾ ਸਵਾਲ ਕਿਸੇ ਦਾ?
ਦਰਸ਼ਕੋ, ਤੁਸੀਂ ਦੇਖਿਆ ਕਿ ਇੰਸਪੈਕਟਰ ਹੀਰਾ ਸਿੰਘ ਨੇ ਆਪਣੀ ਜਿਹੜੀ ਗੱਲਬਾਤ ਰੱਖੀ ਆ, ਤੇ ਇਹ ਵੀ ਤੁਹਾਨੂੰ ਦੱਸ ਦਈਏ ਵੀ ਪੁਲਿਸ ਥਾਣੇ ਦੇ ਜਿਹੜਾ ਮੁਖੀ ਹੁੰਦਾ ਉਹਦੀ ਵੀ ਇੱਕ ਮਾਲਖਾਨੇ ਦੀ ਅਹਿਮ ਜ਼ਿੰਮੇਵਾਰੀ ਹੁੰਦੀ ਆ, ਕੁਝ ਸਮੇਂ-ਸਮੇਂ ਤੇ ਮਹੀਨੇ ਕੁ ਬਾਅਦ ਤਕਰੀਬਨ ਉਹਦੀ ਜਾਂਚ ਕਰਨੀ ਹੁੰਦੀ ਆ। ਪਰ ਉਹਨਾਂ ਨੇ ਇਹ ਵੀ ਮੰਨਿਆ ਵੀ ਇਸ ਬੰਦੇ ਨੇ, ਵਿਅਕਤੀ ਨੇ ਜਿਹੜੀ ਆ ਇਹ ਡਰੱਗ ਮਨੀ ਹੌਲੀ ਹੌਲੀ ਕੱਢਣੀ ਸ਼ੁਰੂ ਗਾਇਬ ਕਰਤੀ, ਪਰ ਉਹਨਾਂ ਨੇ ਇਹ ਨਾਲ ਗੱਲ ਕਹੀ ਆ ਵੀ ਇਹ ਜੇ ਤਾਂ ਕੋਈ ਪਾਰਦਰਸ਼ੀ ਕਿਸੇ ਚੀਜ਼ ਦੇ ਵਿੱਚ ਪਾਈ ਹੁੰਦੀ ਤਾਂ ਫਿਰ ਤਾਂ ਜਾਂਚ ਦੇ ਵਿੱਚ ਪਤਾ ਲੱਗ ਜਾਣਾ ਸੀਗਾ, ਪਰ ਇਹ ਜਿਹੜੀ ਆ ਪੀਪੀ ਦੇ ਵਿੱਚ ਜਾਂ ਕਿਸੇ ਬਰਤਨ ਦੇ ਵਿੱਚ ਜਿਹੜੇ ਪੈਸੇ ਪਾਏ ਸੀ ਡਰੱਗ ਮਨੀ ਦੇ, ਉਹਦੇ ਬਾਅਦ ਵਿੱਚ ਉਹਦੇ ਚਿੱਟਾ ਕੱਪੜਾ ਦਿੱਤਾ ਹੋਇਆ ਸੀ, ਜਿਸ ਕਰਕੇ ਇਹਦਾ ਪਤਾ ਨਹੀਂ ਲੱਗ ਸਕਿਆ। ਕਿਉਂਕਿ ਜਿਹੜੇ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਆਪਣੀ ਜਗ੍ਹਾ ਵੀ ਸਹੀ ਆ, ਕਿਉਂਕਿ ਜੇ ਤਾਂ ਕੋਈ ਕੱਚ ਦੇ ਬਰਤਨ ਵਿੱਚ ਜਾਂ ਕੋਈ ਪਾਰਦਰਸ਼ੀ ਵਿੱਚ ਚੀਜ਼ ਪਾਈ ਹੋਵੇ, ਜੇ ਹੌਲੀ ਹੌਲੀ ਘਟਦੀ ਹੋਵੇ ਤਾਂ ਜਾਂਚ ਪੜਤਾਲ 'ਚ ਪਤਾ ਲੱਗਦਾ ਰਹਿੰਦਾ। ਪਰ ਜਦੋਂ ਉਹ ਪਾਰਦਰਸ਼ੀ ਨਹੀਂ ਸੀ, ਉੱਤੇ ਉਹਦੇ ਚਿੱਟਾ ਕੱਪੜਾ ਪਾ, ਚਿੱਟੇ ਕੱਪੜੇ 'ਚ ਪਾ ਕੇ ਰੱਖਿਆ ਹੋਇਆ ਸੀਗਾ, ਉਹ 'ਚ ਨਹੀਂ ਪਤਾ ਲੱਗਦਾ ਵਾ। ਪਰ ਜਾਂਚ ਪੜਤਾਲ ਦੌਰਾਨ ਜਦੋਂ ਇਹ ਗੱਲ ਉੱਭਰ ਕੇ ਸਾਹਮਣੇ ਆਈ ਆ, ਪਰਚਾ ਵੀ ਦੇ ਦਿੱਤਾ ਤੇ ਨਾਲ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਨੇ ਇਹ ਵੀ ਦੱਸਿਆ ਵੀ ਤਿੰਨ ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਆ, ਉਹ ਜਾਂਚ ਪੜਤਾਲ ਕਰੇਗੀ। ਇਹ ਇਕੱਲੀ ਇਸ ਦੀ ਪੜਤਾਲ ਨਹੀਂ ਕਰੀ, ਜਿਹੜਾ ਹੋਰ ਸਮਾਨ ਪਿਆ, ਹੋਰ ਸਮਾਨ ਦੀ ਵੀ ਜਿਹੜੀ ਆ ਪੜਤਾਲ ਜਿਹੜੀ ਕੀਤੀ ਜਾਵੇ, ਕੋਈ ਇਹ ਤੋਂ ਇਲਾਵਾ ਕੋਈ ਇਸ ਵਿਅਕਤੀ ਨੇ ਕੋਈ ਹੋਰ ਸਮਾਨ ਤਾਂ ਨਹੀਂ ਗਾਇਬ ਕੀਤਾ। ਤੇ ਹੁਣ ਇਸ ਮਾਲਖਾਨੇ ਦੇ ਮੁਨਸ਼ੀ ਨੂੰ ਅਦਾਲਤ ਵਿੱਚ ਜਿਹੜਾ ਪੇਸ਼ ਕੀਤਾ ਜਾ ਰਿਹਾ। ਤੁਹਾਨੂੰ ਅਸੀਂ ਉਹ ਵੀ ਪਹਿਲਾਂ ਦ੍ਰਿਸ਼ ਦਿਖਾਉਂਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੱਲਬਾਤ।
ਇਹਦਾ ਮੂੰਹ ਬੰਨਿਆ ਹੋਇਆ ਨਹੀਂ ਚੱਲੂ। ਦਰਸ਼ਕੋ, ਤੁਸੀਂ ਦੇਖਿਆ ਕਿ ਜਿਸ ਥਾਣੇ ਦਾ ਮਾਲਖਾਨੇ ਦਾ ਮੁਨਸ਼ੀ ਸੀ, ਉਸ ਥਾਣੇ ਦੇ ਹੀ ਅਧਿਕਾਰੀਆਂ ਵੱਲੋਂ ਇਸ ਨੂੰ ਅਦਾਲਤ ਵਿੱਚ ਜਿਹੜਾ ਪੇਸ਼ ਕੀਤਾ ਗਿਆ ਤੇ ਸਾਡੇ ਸਤਿਕਾਰਯੋਗ ਮਾਣਯੋਗ ਜੱਜ ਸਾਹਿਬ ਨੇ ਇਹ ਗੁਰਦਾਸ ਸਿੰਘ ਦਾ ਜਿਹੜਾ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਵਾ। ਤੇ ਹੁਣ 4 ਦਿਨ, ਤਕਰੀਬਨ 2 ਦਿਨ ਤਾਂ ਬੀਤ ਹੀ ਗਏ ਆ, ਤੇ ਹੁਣ ਦੇਖੋ 2 ਦਿਨਾਂ ਵਿੱਚ ਜਿਹੜੀ ਆ ਤਿੰਨ ਮੈਂਬਰੀ ਕਮੇਟੀ ਆ ਉਹ ਕਿਸ ਨਤੀਜੇ ਤੇ ਪਹੁੰਚਦੀ ਆ। ਪਰ ਭਰੋਸੇਯੋਗ ਸੂਤਰਾਂ ਦਾ ਇਹ ਪਤਾ ਲੱਗਿਆ ਵੀ ਕੋਈ ਵੱਡੇ ਖੁਲਾਸੇ ਹੋਣ ਦੀ ਵੀ ਸੰਭਾਵਨਾ ਕਹਿੰਦੇ ਜਤਾਈ ਜਾ ਰਹੀ ਆ। ਹੁਣ ਆਪਾਂ ਦੇਖਦੇ ਹਾਂ, ਇਹਦਾ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਹੁਣ ਆਪਾਂ ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਿਅਕਤੀ ਤੋਂ ਹੋਰ ਕੀ ਕੁਝ ਬਰਾਮਦਗੀ ਹੁੰਦੀ ਆ ਜਾਂ ਹੋਰ ਕੀ ਖੁਲਾਸੇ ਹੁੰਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਤੁਹਾਨੂੰ ਅਸੀਂ ਇਹ ਵੀ ਦੱਸ ਦਈਏ ਕਿ ਇਹ ਮਾਲਖਾਨੇ ਦੇ ਮੁਨਸ਼ੀ ਨੇ ਇਸੇ ਥਾਣੇ ਦੇ ਵਿੱਚ ਪਹਿਲੀ ਵਾਰ ਚੋਰੀ ਨਹੀਂ ਕੀਤੀ। ਕਾਫੀ ਸਮਾਂ ਪਹਿਲਾਂ ਇੱਥੋਂ ਦਾ ਜਿਹੜਾ ਮੁਨਸ਼ੀ ਸੰਜੀਵ ਕੁਮਾਰ ਸੀ, ਉਹ ਵੀ ਮਾਲਖਾਨੇ ਦਾ ਮੁਨਸ਼ੀ ਸੀ, ਉਸ ਨੇ ਵੀ ਇਸੇ ਵੱਡਾ ਗਬਨ ਕੀਤਾ ਸੀ, ਜਿਸ ਦੇ ਖਿਲਾਫ ਹੀ ਕਾਰਵਾਈ ਕੀਤੀ ਗਈ ਸੀ। ਤੇ ਹੁਣ ਆਪਾਂ ਦੇਖਦੇ ਹਾਂ ਵੀ ਅਹਿਮ ਖੁਲਾਸੇ ਕੀ ਹੁੰਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਤੇ ਜਿਹੜੇ ਜਗਰਾਉਂ ਦੇ ਸੰਬੰਧਿਤ ਹੋਰ ਵੀ ਥਾਣੇ ਆ, ਹੋਰ ਵੀ ਮਾਲਖਾਨਿਆਂ ਦੀ ਜਿਹੜੀ ਆ ਜਾਂਚ ਹੋਵੇ ਤਾਂ ਕਿ ਉੱਥੇ ਵੀ ਪਤਾ ਲੱਗ ਸਕੇ, ਕਿਉਂਕਿ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਆ, ਬਹੁਤ ਵਧੀਆ ਇਨਸਾਨ ਆ, ਕਾਰਜਕਾਰੀ ਸ਼ਾਨਦਾਰ ਕਾਰਜਕਾਰੀ ਆ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਵਿਸ਼ੇਸ਼ ਜਿਹੜੀ ਮੁਹਿੰਮ ਚਲਾਈ ਹੋਈ ਆ, ਜਿਸ ਦੇ ਨਤੀਜੇ ਵੀ ਸ਼ਾਨਦਾਰ ਮਿਲ ਰਹੇ ਆ ਤੇ ਉਹਨਾਂ ਨੂੰ ਇਮਾਨਦਾਰੀ ਦੇ ਨਾਲ ਜਿਹੜਾ ਕੰਮ ਕਰ ਰਹੇ ਆ। ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਵੀ ਉਹਨਾਂ ਤੋਂ ਮੰਗ ਕਰਾਂਗੇ, ਜਿਹੜੇ ਹੋਰ ਥਾਣਿਆਂ ਦੇ ਵਿੱਚ ਜਿਹੜੇ ਮਾਲਖਾਨੇ 'ਚ ਆ, ਉਹਦੀ ਵੀ ਇੱਕ ਬਰੀਕੀ ਨਾਲ ਜਾਂਚ ਕਰਵਾਈ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਉਹਨਾਂ ਥਾਣਿਆਂ 'ਚੋਂ ਇੱਦਾਂ ਦੀ ਕਿਤੇ ਨੌਬਤ ਤਾਂ ਨਹੀਂ ਆ ਗਈ। ਤੇ ਹੁਣ ਦਰਸ਼ਕੋ, ਜੋ ਵੀ ਆਉਣ ਵਾਲਾ ਸਮਾਂ ਦੱਸੂਗਾ, ਇਹ ਥਾਣੇ ਦੇ ਮੁਨਸ਼ੀ ਤੋਂ ਕੀ ਅਹਿਮ ਖੁਲਾਸੇ ਹੁੰਦੇ ਆ, ਉਹ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਆਵਾਜ਼ News Punjab.